ਲੁਧਿਆਣੇ ਕੌਣ ਪੀੜੂਗਾ ਲੁਧਿਆਣੇ ਦਾ ਕ੍ਰੀਡ ਸਟੇਡੀਅਮ ਹੁਣੇ ਵੇਟ ਕਰ ਰਿਹਾ ਤਿਆਰੀਆਂ ਪੂਰੀਆਂ ਨੇ ਸੋ ਅਗਲੇ 20 ਮਿੰਟਾਂ ਦੇ ਵਿੱਚ ਪਤਾ ਲੱਗ ਜੂ ਕਿ ਕਿੰਦੇ ਦੀ ਟੀਮ ਜਾਂ ਮੰਗੀ ਦੀ ਟੀਮ ਅਗਲੇ ਜਿਹੜਾ ਵਰਲਡ ਕੱਪ ਹੈ ਫਸਟ ਪਾਲਸ ਵਰਲਡ ਕੱਪ 2010 ਦਾ ਫਾਈਨਲ ਜਿਹੜਾ ਕਿਹੜੀ ਟੀਮ ਖੇਡੂਗੀ ਬੈਸਟ ਸਟਾਪਰ ਨੂੰ ਜਿਹੜੇ ਸੁਦਰਸ਼ਨ ਚੈਲਦੀ ਔਰ ਉਹਨਾਂ ਦੇ ਜਿਹੜੇ ਨਾਲ ਦੇ ਜਿਹੜੇ ਗਰੁੱਪ ਨੇ ਉਹ ਹਸਾਬਤਾ ਬਰਖ ਰਹੇ ਨੇ ਟਰੈਕਟਰ 855 ਨਾਮ ਚ ਮਿਲੂਗਾ ਆਉਣਗੇ ਐਕਟਰ ਮਿਲਣਗੇ ਟਰੈਕਟਰ ਫਾਈਨਲ ਲੁਧਿਆਣੇ ਆ ਸੋ ਹੁਣ ਬੜੀ ਜਲਦੀ ਇਹ ਜਿਹੜਾ ਮੈਚ ਹੈ ਉਹ ਸ਼ੁਰੂ ਹੋਣ ਵਾਲਾ ਹੈ ਮੈਚ ਸ਼ੁਰੂ ਕਰਾਇਆ ਜਾਵੇ ਓਵਰ 2 ਕਮੈਂਟਰੀ ਟੀਮ ਨੂੰ ਉਠਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਡਾਕਟਰਾਂ ਦੀ ਟੀਮ ਇਸ ਵਕਤ ਗਰਾਊਂਡ ਦੇ ਵਿੱਚ ਭਗਵੰਤ ਮਾਨ ਜੀ ਕੀ ਕਹਿਣਾ ਚਾਹੋਗੇ ਦੇਖੋ ਜੀ ਸੱਤਾ ਫਿਟਾ ਕਬੱਡੀ ਦੀ ਖਾਸ ਤੌਰ ਤੇ ਗੇਮ ਦਾ ਇੱਕ ਹਿੱਸਾ ਨੇ ਇਸ ਤੋਂ ਪਹਿਲਾਂ ਵੀ ਇਟਲੀ ਦੇ ਇੱਕ ਪਲੇਅਰ ਨੂੰ ਕਾਫੀ ਝੋਟ ਲੱਗੀ ਸੀ ਆ ਦੇਖੋ ਤੁਸੀਂ ਇਹਦੇ ਬਾਰੇ ਕੀ ਕਹੀਏ ਹੁਣ ਆ ਜਿਹੜੀ ਚੀਜ਼ ਕਬੱਡੀ ਨੂੰ ਮਿਲ ਗਈ ਇਹਦੇ ਨਾਲ ਕਬੱਡੀ ਉੱਚੀ ਹੋਊਗੀ ਕਿਉਂਕਿ ਲੋਕਾਂ ਦੇ ਪਿਆਰ ਨਾਲ ਲੋਕਾਂ ਦੇ ਪਿਆਰ ਨਾਲ ਕੋਈ ਵੀ ਚੀਜ਼ ਜਿਹੜੀ ਉੱਪਰ ਜਾਂਦੀ ਹੈ ਸੋ ਜਿਸ ਤਰ੍ਹਾਂ ਦਾ ਪਿਆਰ ਲੋਕਾਂ ਨੇ ਐਸ ਵਰਲਡ ਕੱਪ ਨੂੰ ਪਿਛਲੇ ਇੱਕ ਹਫਤੇ 8 ਦਿਨਾਂ ਤੋਂ ਪੰਜਾਬ ਪੂਰਾ ਖੜ ਗਿਆ ਪੂਰਾ ਪੰਜਾਬ ਪੀਟੀਸੀ ਚੈਨਲ ਦੇ ਮੂਹਰੇ ਬਹਿ ਗਿਆ ਔਰ 2:30 ਵਜੇ ਸਾਰੇ ਜਿਹੜੇ ਲੋਕ ਨੇ ਓ ਟੀਵੀ ਦੇ ਅੱਗੇ ਬਹਿ ਜਾਂਦੇ ਨੇ ਸੁਖਵੀਰ ਸਿੰਘ ਜੀ ਬਾਲਲ ਸਾਹਿਬ ਹਰ ਮੈਚ ਉਹਨਾਂ ਨੇ ਅਟੈਂਡ ਕੀਤਾ ਆਪਣੇ ਰੁਝੇਵੇਂ ਛੱਡ ਕੇ ਕਿਉਂਕਿ ਕਬੱਡੀ ਵੀ ਇੱਕ ਪੰਜਾਬੀਆਂ ਦੀ ਖੂਨ ਦੇ ਵਿੱਚ ਜਿਹੜੀ ਗੇਮ ਹੈ